ਇਹ ਇੰਨੀ ਛੇਤੀ ਐ ਪਾਰਟੀਆਂ ਨਹੀਂ ਬਣਦੀਆਂ ਹੁੰਦੀਆਂ। ਪਾਰਟੀਆਂ ਕੋਈ ਖੇਡ ਥੋੜੀ ਆ, ਪਾਰਟੀਆਂ ਐ ਨਹੀਂ ਬਣਦੀਆਂ। ਪਾਰਟੀਆਂ ਪਿੱਛੇ ਬਹੁਤ ਸੰਘਰਸ਼ ਹੁੰਦਾ, ਪਾਰਟੀਆਂ ਪਿੱਛੇ ਬੜੇ ਬੜੇ ਆ ਜਿਹੜੀ ਜਿਹਨੂੰ ਤੁਸੀਂ ਆਮ ਆਦਮੀ ਪਾਰਟੀ ਅੱਜ ਬਣੇ ਫਿਰਦੇ ਆ, ਇਹ ਅੰਨਾ ਹਜ਼ਾਰੇ ਸਾਹਿਬ ਦੀ ਸਾਰੀ ਜਿਹੜੀ ਉਹਨਾਂ ਦੀ ਜ਼ਿੰਦਗੀ ਲਾਈ ਹੋਈ ਸੀ, ਜ਼ਿੰਦਗੀ 'ਚ ਉਹਨਾਂ ਨੇ ਜੋ ਖੱਟਿਆ ਸੀ, ਉਹ ਇਹ ਖੱਟ ਉਹਦਾ ਖੱਟੀ ਖਾ ਰਹੇ ਆ ਇਹ। ਕਿਤੇ ਤੁਸੀਂ ਸੋਚਦੇ ਆਮ ਆਦਮੀ ਪਾਰਟੀ ਕਿਤੇ ਇਹਨਾਂ ਦੇ ਕਰਕੇ ਬਣ ਗਈ? ਉਹਨਾਂ ਦਾ ਜੋ ਵੀ ਕੁਝ ਇਕੱਠਾ ਕੀਤਾ ਸੀ ਉਹ ਕੇਜਰੀਵਾਲ ਲੁੱਟ ਕੇ ਲੈ ਗਿਆ। ਉਹ ਪਾਰਟੀ ਬਣਨੀ ਬੜੀ ਔਖੀ ਗੱਲ ਆ। ਇੰਨਾ ਇਹ ਖਾਲਾ ਜੀ ਦਾ ਵਾੜਾ ਨਹੀਂਗਾ ਵੀ ਕੋਈ ਨਵਾਂ ਅਕਾਲੀ ਦਲ ਜਾਂ ਕੋਈ ਹੋਰ ਪਾਰਟੀ ਹੈ ਜਿਹੜੀ ਉਹ ਪੁਰਾਣੇ ਅਕਾਲੀ ਦਲ ਦੀ ਜਗ੍ਹਾ ਲੈ ਜਾਊਗੀ। ਇਹ ਬਹੁਤ ਦੂਰ ਦੀਆਂ ਗੱਲਾਂ। ਉਹ ਤਾਂ ਕੀ ਹੋਇਆ ਸੀ, ਐਮਪੀ ਬੇਸ਼ੱਕ ਨੇ, ਇਹ 'ਚ ਕੋਈ ਸ਼ੱਕ ਨਹੀਂ ਐਮਪੀ ਬਣੇ, ਪਰ ਉਹ ਇਸ ਵਾਸਤੇ ਸੀਗਾ ਲੋਕਾਂ ਨੂੰ ਉਦੋਂ ਇੱਕ ਮਾਂ-ਬਾਪ ਨੇ ਅਪੀਲ ਕੀਤੀ ਜਾ ਕੇ ਵੀ ਜੇ ਤੁਸੀਂ ਉਹਨੂੰ ਐਮਪੀ ਬਣਾ ਦੋਗੇ ਤਾਂ ਸਾਡਾ ਮੁੰਡਾ ਬਾਹਰ ਆ ਜਾਊਗਾ। ਉਹ ਇਸ ਗੱਲ ਤੇ ਲੋਕਾਂ ਨੇ ਕਿਹਾ ਵੋਟ ਤਾਂ ਪਾਉਨੇ ਆ, ਜੇ ਕਿਸੇ ਦਾ ਉਹ ਬਾਹਰ ਆ ਸਕਦਾ ਏ, ਪਰ ਕਾਨੂੰਨ ਤਾਂ ਕਾਨੂੰਨ ਆ ਨਾ, ਚਾਹੇ ਕੋਈ ਐਮਪੀ ਹੋਵੇ ਚਾਹੇ ਕੋਈ ਮੰਤਰੀ ਹੋਵੇ। ਉਹਨਾਂ ਨੇ ਇਸ ਕਰਕੇ ਉਦੋਂ ਜਿਹੜੀ ਆ ਵੋਟ ਉਹ ਉਹਨਾਂ ਨੂੰ ਪਾਤੀ। ਅੱਜ ਦੁਬਾਰਾ ਵੋਟਾਂ ਪਵਾ ਲਓ, ਫਿਰ ਪਤਾ ਲੱਗ ਜੂਗਾ ਵੀ ਕਿੱਥੇ ਇਹ ਗੱਲ। ਉੱਥੇ ਤਾਂ ਜਿਹੜੇ ਤਿੰਨ ਸਟੇਜਾਂ ਲੱਗੀਆਂ ਸੀ, ਇੱਕ ਅਕਾਲੀ ਦਲ ਬਾਦਲ, ਇੱਕ ਅਕਾਲੀ ਦਲ ਮਾਨ, ਇੱਕ ਜਿਹੜਾ ਕੋਈ ਆ ਨਵਾਂ ਗਰੁੱਪ ਆ, ਕੋਈ ਕਿਹੜਾ ਜੇਲ੍ਹ ਚ ਆ ਮੁੰਡਾ, ਉਹਦੇ ਫਾਦਰ ਜਿਹੜੇ ਉਹ ਬੈਠੇ ਸੀ। ਉਹ ਤਾਂ ਐਵੇਂ ਗੱਲਾਂ ਨੇ ਜਿਹੜਾ ਟੀਵੀ 'ਚ ਨਿਊਜ਼ 'ਚ ਜੋ ਦੇਖਿਆ, ਬਾਕੀ ਤਾਂ ਇੱਕ ਅੱਧਾ ਪਰਸੈਂਟ ਹੀ ਲੋਕ ਕਿਤੇ ਗਏ ਨੇ। ਤੇ ਜਿਹੜਾ ਅਕਾਲੀ ਦਲ ਬਾਦਲ ਆ ਉਹੀ ਅੱਜ ਦੀ ਗਿਣਤੀ 'ਚ ਸਭ ਤੋਂ ਜਿਹੜਾ ਇਸ ਵੇਲੇ ਮਜ਼ਬੂਤ ਆ, ਜਾਂ ਜਿਹਦੇ ਲੋਕ ਦੇਖੇ ਗਏ ਆ ਪੰਡਾਲ ਦੇ ਵਿੱਚ, ਲੀਡਰਸ਼ਿਪ ਦੇਖ ਗਈ ਹੈ, ਉਹ ਤਾਂ ਸਾਰੀ ਸਾਰੀ ਅਕਾਲੀ ਦਲ ਬਾਦਲ ਦੇ ਨਾਲ ਹੀ। ਦੇਖੋ ਜੀ, ਅਕਾਲੀ ਦਲ ਅੱਜ 111 ਜਾਣੇ ਹੋਰ ਆ ਜਿਹੜੇ ਉਹ ਵੀ ਭੁੱਖ ਹੜਤਾਲ ਤੇ ਬਹਿ ਗਏ ਨੇ। ਤੇ ਲਗਾਤਾਰ ਸੁਪਰੀਮ ਕੋਰਟ ਅੱਜ ਵੀ ਹੀਅਰਿੰਗ ਸੀਗੀ, ਲਗਾਤਾਰ ਸੁਪਰੀਮ ਕੋਰਟ ਜਦ ਇਹਦੇ ਵਿੱਚ ਆ ਗਿਆ ਉਦੋਂ ਉੱਤੇ ਤਾਂ ਗੱਲ ਕੋਈ ਰਹਿ ਨਹੀਂ ਗਈ। ਸਿੱਧਾ ਮੋਨੀਟਰ ਉਹਨਾਂ ਦੀ ਹੈਲਥ ਡੱਲੇਵਾਲ ਸਾਹਿਬ ਦੀ ਰੋਜ਼ ਦੀ ਰੋਜ਼ ਦੀ ਰਿਪੋਰਟ, ਉਹਨਾਂ ਦੇ ਬਲੱਡ ਪ੍ਰੈਸ਼ਰ ਦੀ ਹੋਵੇ, ਉਹਨਾਂ ਦੇ ਹੋਰ ਹੋਵੇ, ਰੋਜ਼ ਦੀ ਰਿਪੋਰਟ ਆ ਜਿਹੜਾ ਉਹ ਸੁਪਰੀਮ ਕੋਰਟ ਆਫ ਇੰਡੀਆ ਲੈ ਰਿਹਾ ਤੇ ਉਹਨਾਂ ਦੇ ਹੁਕਮਾਂ ਮੁਤਾਬਕ ਜਿਹੜੀਆਂ ਸਰਕਾਰਾਂ ਕੰਮ ਕਰ ਰਹੀਆਂ ਏ। ਹੁਣ ਇਹਦੇ ਵਿੱਚ ਦਖਲ ਆ ਜਿਹੜਾ ਉਹ ਸੁਪਰੀਮ ਕੋਰਟ ਕੀ ਲੈਂਦਾ ਏ, ਕੀ ਹੁਕਮ ਕਰਦਾ ਏ, ਉਹ ਸਾਰੀਆਂ ਗੱਲਾਂ ਏ ਜਿਹੜੀਆਂ ਨਾਲ ਦੀ ਨਾਲ ਜਿਹੜੀ ਸੁਪਰੀਮ ਕੋਰਟ ਨੇ ਕਮੇਟੀ ਵੀ ਬਣਾਈ ਹੋਈ ਆ, ਉਹ ਵੀ ਕੰਮ ਉਹਨਾਂ ਨੂੰ ਮਿਲ ਕੇ ਆਈ ਆ। ਉਹਨਾਂ ਨੂੰ ਉੱਥੇ ਜਿੱਥੇ ਉਹ ਪਏ ਨੇ ਉੱਥੇ ਮਿਲ ਕੇ ਆ ਕੇ ਫਿਰ ਉਹਨਾਂ ਨੇ ਪੰਚਕੂਲੇ 'ਚ ਮੀਟਿੰਗ ਕੀਤੀ ਆ, ਉਹ ਵੀ ਆਪਣੀ ਰਿਪੋਰਟ ਕਰ ਰਹੀ ਆ। ਤੇ ਇਸ ਕਰਕੇ ਬੜੇ ਗੰਭੀਰ ਜਿਹੜੀਆਂ ਚੀਜ਼ਾਂ ਏ ਉਹਦੇ ਨਾਲ ਇਹਨੂੰ ਦੇਖਿਆ ਜਾ ਰਿਹਾ ਏ। ਮੈਂ ਤਾਂ ਆਪ ਇੱਕ ਪੰਜਾਬੀ ਹਾਂ, ਆਪ ਇੱਕ ਕਿਸਾਨ ਹਾਂ। ਮੈਂ ਤਾਂ ਬਹੁਤ ਪਹਿਲਾਂ ਹੱਥ ਜੋੜ ਜੋੜ, ਇਹ ਚੀਜ਼ ਹੋਣ ਤੋਂ ਪਹਿਲਾਂ ਮੈਂ ਬੜੀਆਂ ਮਿੰਨਤਾਂ ਕੀਤੀਆਂ ਵੀ ਆਪਾਂ ਕਿਤੇ ਬਹਿ ਕੇ ਗੱਲ ਕਰ ਲਈਏ, ਕਿਤੇ ਆਪਾਂ ਕੁਝ ਕਰ ਲੈ ਸਕੀਏ, ਪਰ ਮੈਨੂੰ ਉਹਨਾਂ ਨੇ ਉਸ ਮੁਤਾਬਕ ਨਹੀਂ ਸਮਝਿਆ, ਆਪਣੇ ਕੱਦ ਦੇ ਮੁਤਾਬਕ ਉਹਨਾਂ ਨੇ ਮੈਨੂੰ ਨਹੀਂ ਸਮਝਿਆ ਵੀ ਇਹ ਕੋਈ ਅਸੀਂ ਇਹਦੇ ਨਾਲ ਗੱਲ ਕਰੀਏ। ਤੇ ਉਹ ਹੁਣ ਮੇਰੇ ਹੱਥ ਤੋਂ ਗੱਲ ਆ ਜਿਹੜੀ, ਜਦੋਂ ਮੈਂ ਰੋਜ਼ 6 ਮਹੀਨੇ ਮੈਂ ਕਹਿੰਦਾ ਰਿਹਾ, 6 ਮਹੀਨੇ ਮੈਂ ਕਹਿੰਦਾ ਰਿਹਾ, ਰੱਬ ਦੇ ਵਾਸਤੇ ਜਿੱਥੇ ਮੈਨੂੰ ਬੁਲਾਉਂਗੇ ਮੈਂ ਨੰਗੇ ਪੈਰ ਆ ਜਾਂਦਾ, ਕੋਈ ਸੁਨੇਹਾ ਭੇਜੋ, ਪਰ ਮੈਨੂੰ ਕਿਸੇ ਵੱਲੋਂ ਕੋਈ ਸੰਪਰਕ ਨਹੀਂ ਹੋਇਆ, ਕੋਈ ਗੱਲ ਨਹੀਂ ਹੋਈ। ਤੇ ਮੇਰੇ ਵੱਲੋਂ ਮੇਰੇ ਹੱਥ 'ਚ ਤਾਂ ਹੁਣ ਇਹ ਗੱਲ ਤੁਹਾਨੂੰ ਸਮਝਦੇ ਹੋ ਤੁਸੀਂ, ਜਦੋਂ ਉਹਨਾਂ ਨੇ ਮੇਰੇ ਨਾਲ ਮੈਨੂੰ ਸਮਝਿਆ ਹੀ ਨਹੀਂ ਇਸ ਜੋਗਾ, ਤੇ ਹੁਣ ਉਹਨਾਂ ਦਾ ਸੁਪਰੀਮ ਕੋਰਟ ਆ ਜਿਹੜਾ ਉਹ ਮੋਨੀਟਰ ਕਰ ਰਿਹਾ।
तो इसका हल निकलेगा कैसे? किसान क्या ऐसे ही बैठे रहेंगे, सरकार कोई बातचीत नहीं करेगी?
ਨਹੀਂ ਜੀ ਨਹੀਂ, ਸੁਪਰੀਮ ਕੋਰਟ ਆਫ ਇੰਡੀਆ ਮੈਂ ਤੁਹਾਨੂੰ ਜਿਵੇਂ ਕਹਿ ਰਿਹਾ ਵੀ ਉਹ ਗੱਲ ਕਰ ਰਿਹਾ, ਉਹਦਾ ਤਾਂ ਹੁਕਮ ਆ, ਚਾਹੇ ਕੋਈ ਸਰਕਾਰ ਹੋਵੇ, ਜੇ ਉਹਨਾਂ ਜੋ ਹੁਕਮ ਦੇਣਗੇ ਉਹ ਸਾਰੇ ਸਰਕਾਰਾਂ ਨੂੰ ਮੰਨਣਾ ਪੈਂਦਾ ਤੇ ਮੰਨਣਗੀਆਂ।